ਅੱਜ ਕੱਲ੍ਹ ਪੰਜਾਬ ਭਿਆਨਕ ਹੜ੍ਹਾਂ ਦੀ ਚਪੇਟ ਵਿੱਚ ਹੈ। ਕਈ ਪਿੰਡ ਪੂਰੀ ਤਰ੍ਹਾਂ ਪਾਣੀ ਨਾਲ ਬਰਬਾਦ ਹੋ ਗਏ, ਹਜ਼ਾਰਾਂ ਪਰਿਵਾਰ ਆਪਣਾ ਘਰ ਛੱਡਣ ਲਈ ਮਜਬੂਰ ਹੋ ਗਏ, ਖੜ੍ਹੀ ਫਸਲ ਖੇਤਾਂ ਵਿੱਚ ਖਰਾਬ ਹੋ ਗਈ, ਮੱਝਾਂ ਗਾਵਾਂ ਦਾ ਵੀ ਬੇਹੱਦ ਨੁਕਸਾਨ ਹੋਇਆ। ਇਹ ਹੜ੍ਹ ਪੰਜਾਬ ਦੇ ਲੋਕਾਂ ਲਈ ਵੱਡਾ ਕਲਯੁੱਗ ਬਣ ਕੇ ਆਇਆ, ਜਿਸ ਨੇ ਹਰ ਘਰ ਦੇ ਵਿੱਚ ਦੁੱਖ ਤੇ ਹਰ ਅੱਖ ਦੇ ਵਿੱਚ ਅੱਥਰੂ ਭਰ ਦਿੱਤੇ। ਉੱਥੇ ਹੀ ਪੰਜਾਬ ਦੇ ਬਲੌਗਰ, ਗਾਇਕ ਤੇ ਸੈਲੀਬ੍ਰਿਟੀ ਲੋਕਾਂ ਨੇ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦਾ ਦਿਲੋਂ ਸਾਥ ਦਿੱਤਾ ਤੇ ਪੈਸਾ ਪਾਣੀ ਵਾਂਗ ਵਹਾ ਦਿੱਤਾ। ਉਹਨਾਂ ਨੇ ਹੜ੍ਹ ਪੀੜਤ ਲੋਕਾਂ ਦੀ ਹਰੇਕ ਸੰਭਵ ਮਦਦ ਕੀਤੀ ਤੇ ਉੱਥੇ ਹੀ ਪੰਜਾਬ ਦੀ ਮਸ਼ਹੂਰ ਵੈਲਡਿੰਗ ਗਰਲ Brown Kudi ਨੇ ਵੀ Live ਹੋ ਕੇ ਇੰਸਟਾਗ੍ਰਾਮ ਦੇ ਉੱਤੇ ਇੱਕ ਵੱਡਾ ਐਲਾਨ ਕੀਤਾ ਹੈ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ Brown Kudi ਦੀ ਉਹ ਵੀਡੀਓ। ਵੀਡੀਓ ਦੇਖਣ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਓ ਦੇਖਦੇ ਹਾਂ ਉਹ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਹਰਿਆਣੇ, ਯੂਪੀ 'ਚ ਬਹੁਤੀ ਜਗ੍ਹਾ ਆਪਣਾ ਝੋਨੇ ਦੀ ਕਟਾਈ ਸ਼ੁਰੂ ਕਰ ਦਿੱਤੀ ਆ ਜਾਂ ਕਰਨੀ ਸਟਾਰਟ ਕਰ ਦਿੱਤੀ ਆ, ਹਨਾ। ਤੇ ਇਸ ਤੋਂ ਬਾਅਦ ਕਣਕ ਦੀ ਬਿਜਾਈ ਸਟਾਰਟ ਹੋਣੀ ਆ। ਤੇ ਸਰਕਾਰ ਨੇ ਤਾਂ ਕਹਿ ਦਿੱਤਾ ਆ ਕਿ ਤੁਸੀਂ ਅੱਗ ਨਹੀਂ ਲਾ ਸਕਦੇ ਹੋ ਫਸਲ ਨੂੰ, ਤੇ ਅੱਗ ਨਹੀਂ ਲਾ ਸਕਦੇ ਹੋ, ਤੇ ਉਹਦੇ ਲਈ ਆਪਾਂ ਨੂੰ ਸੁਪਰ ਸੀਡਰ ਯੂਜ਼ ਕਰਨੇ ਪੈਣੇ ਆ। ਸੁਪਰ ਸੀਡਰ ਦੇ ਨਾਲ ਕਣਕ ਬੀਜਣੀ ਪੈਣੀ ਆ। ਤੇ ਇਸ ਵਾਰ ਬਹੁਤ ਘੱਟ ਚਾਂਸਸ ਆ, ਘੱਟ ਕੀ ਮਤਲਬ ਨਾ ਮਾਤਰ ਹੀ ਚਾਂਸ ਆ ਕਿ ਸੁਪਰ ਸੀਡਰ ਦੇ ਉੱਤੇ ਸਬਸਿਡੀ ਆਵੇ। ਪੰਜਾਬ ਦੇ ਵਿੱਚ ਸੁਪਰ ਸੀਡਰ ਦੇ ਉੱਤੇ ਫਿਲਹਾਲ ਕੋਈ ਸਬਸਿਡੀ ਆਉਣ ਦੇ ਚਾਂਸਸ ਬਣ ਹੀ ਨਹੀਂ ਰਹੇ ਹੈਗੇ। ਤੇ ਬਾਕੀ ਹਰਿਆਣੇ ਦੇ ਵਿੱਚ ਆ ਚੁੱਕੀ ਆ ਤੇ ਉਹ ਸਬਸਿਡੀ ਦੇ ਉੱਤੇ ਉਹਨਾਂ ਨੂੰ ਸੁਪਰ ਸੀਡਰ ਮਿਲ ਵੀ ਚੁੱਕਿਆ। ਤੇ ਜਿਹੜੇ ਪੰਜਾਬ ਦੇ ਵਿੱਚ ਆਪਣੇ ਕਿਸਾਨ ਹੈਗੇ ਆ, ਜਿਹੜੇ ਪੰਜਾਬ ਦੇ ਵਿੱਚ ਆਪਣੇ ਕਿਸਾਨ ਹੈਗੇ ਆ, ਜੇ ਉਹਨਾਂ ਨੇ ਸੁਪਰ ਸੀਡਰ ਖਰੀਦਣਾ ਆ ਤੇ ਸਬਸਿਡੀ ਨਹੀਂ ਆ ਰਹੀ ਹੈਗੀ, ਫਾਰਮ ਨਹੀਂ ਭਰ ਹੋ ਰਹੇ ਹੈਗੇ, ਤੇ ਤੁਸੀਂ ਪੀਡੀਸੀ ਦਾ ਸੁਪਰ ਸੀਡਰ ਖਰੀਦੋ ਤੇ ਆਪਾਂ ਤੁਹਾਨੂੰ ਉਹਦੇ ਤੇ ਵੱਡਾ ਡਿਸਕਾਊਂਟ ਦਵਾਂਗੇ। ਤੇ ਨਾਲ ਹੀ ਉਹ ਉਹਨਾਂ ਦਾ ਜਿਹੜਾ ਟੌਪ ਮਾਡਲ ਆਇਆ ਆ ਸੁਪਰ ਸੀਡਰ ਦਾ, ਉਹ ਬਾਕੀ ਸੁਪਰ ਸੀਡਰਾਂ ਨਾਲੋਂ ਬਿਲਕੁਲ ਬਿਲਕੁਲ ਟੋਟਲੀ ਅਲੱਗ ਆ। ਤੁਸੀਂ ਮੇਰੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ। ਮੇਰਾ ਪਿੰਡ ਗੁੜਾ ਆ, ਤਹਿਸੀਲ ਫਿਲੌਰ ਆ। ਤੁਸੀਂ ਇੱਥੇ ਆ ਜਾਓ। ਮੈਂ ਆਪਣਾ ਨੰਬਰ ਵੀ ਮੈਂਸ਼ਨ ਕਰ ਦਿੰਦੀ ਆ। ਬਰਾਊਨ ਆਪਣਾ WhatsApp ਤੇ ਤੁਸੀਂ ਟੈਕਸਟ ਮੈਸੇਜ ਕਰ ਸਕਦੇ ਹੋ। ਅੱਠ ਫੁੱਟ ਦਾ ਲੈਣਾ ਆ ਤੁਸੀਂ, ਨੌਂ ਫੁੱਟ ਦਾ ਸੁਪਰ ਸੀਡਰ ਲੈਣਾ, ਦਸ ਫੁੱਟ ਦਾ, ਗਿਆਰਾਂ, ਜਿੰਨੇ ਫੁੱਟ ਦਾ ਸੁਪਰ ਸੀਡਰ ਲੈਣਾ ਆ ਬਈ ਉਹ ਆਪਾਂ ਤੁਹਾਨੂੰ ਦਵਾਂਗੇ। ਤੇ ਮੇਰੀ ਗਰੰਟੀ ਆ, ਚਲੋ ਜਿਹੜੀ ਪੀਡੀਸੀ ਗਰੰਟੀ ਦੇ ਰਿਹਾ ਦੇ ਰਿਹਾ, ਆਪਣੀ ਵੀ ਗਰੰਟੀ ਆ ਕਿ ਆਪਾਂ ਮਾੜੀ ਚੀਜ਼ ਬਰਾਊਨ ਆਪਣਾ WhatsApp ਤੇ ਤੁਸੀਂ ਟੈਕਸਟ ਮੈਸੇਜ ਕਰ ਸਕਦੇ ਹੋ। ਅੱਠ ਫੁੱਟ ਦਾ ਲੈਣਾ ਆ ਤੁਸੀਂ, ਨੌਂ ਫੁੱਟ ਦਾ ਸੁਪਰ ਸੀਡਰ ਲੈਣਾ, ਦਸ ਫੁੱਟ ਦਾ, ਗਿਆਰਾਂ, ਜਿੰਨੇ ਫੁੱਟ ਦਾ ਸੁਪਰ ਸੀਡਰ ਲੈਣਾ ਆ ਬਈ ਉਹ ਆਪਾਂ ਤੁਹਾਨੂੰ ਦਵਾਂਗੇ। ਤੇ ਮੇਰੀ ਗਰੰਟੀ ਆ, ਚਲੋ ਜਿਹੜੀ ਪੀਡੀਸੀ ਗਰੰਟੀ ਦੇ ਰਿਹਾ ਦੇ ਰਿਹਾ, ਆਪਣੀ ਵੀ ਗਰੰਟੀ ਆ ਕਿ ਆਪਾਂ ਮਾੜੀ ਚੀਜ਼ ਮਾੜੀ ਚੀਜ਼ ਨੂੰ ਪ੍ਰਮੋਟ ਕਰਦੇ ਹੀ ਨਹੀਂ ਹੈਗੇ। ਤੇ ਤੁਸੀਂ ਜਿਵੇਂ ਸਾਡੀਆਂ ਤਵੀਆਂ ਨੂੰ ਪਿਆਰ ਦਿੰਦੇ ਹੋ, ਉੱਦਾਂ ਹੀ ਤੁਸੀਂ ਸੁਪਰ ਸੀਡਰ ਨੂੰ ਪਿਆਰ ਦੇਣਾ ਆ। ਤੇ ਜਿਨ੍ਹਾਂ ਨੇ ਵੀ ਸੁਪਰ ਸੀਡਰ ਆਰਡਰ ਕਰਨਾ ਆ, ਤੁਸੀਂ ਮੈਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਵਧੀਆ ਰੇਟ ਦੇ ਉੱਤੇ ਸੁਪਰ ਸੀਡਰ ਡਿਲੀਵਰ ਕਰਾਂਗੇ।